ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਨਿਰਮਲ ਢਾਬਾਂ ਤੋਂ। ਤੇ ਜਿਹੜਾ ਆਪਾਂ ਕੱਲ ਵਲੌਗ ਬਣਾ ਨਹੀਂ ਸਕੇ ਕਿਉਂਕਿ ਕੱਲ ਆਪਣੇ ਹੈ ਗੁਰਦੁਆਰੇ ਨਗਰ ਕੀਰਤਨ, ਸਾਫ ਸਫਾਈਆਂ ਤੇ ਚੱਲੀ ਜਾਂਦਾ ਇਹ ਕੰਮ। ਤੇ ਕੱਲ ਲਿਆਂਦੀਆਂ ਸੀ ਲੱਕੜਾਂ ਪਾ ਕੇ ਗੁਰਦੁਆਰੇ ਨੂੰ ਚਰਾਉਣ ਵਾਸਤੇ, ਤੇ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਟਰਾਲੀ ਦੇ ਵਿੱਚ ਪਈਆਂ, ਤੇ ਇਹਨੂੰ ਹੁਣ ਚੱਲਾਂਗੇ ਆਪਾਂ, ਚਰਾ ਕੇ ਲਿਆਉਣੇ ਆ। ਕੱਲ ਸਾਫ ਸਫਾਈ ਕਰੀ ਆ, ਤੁਹਾਨੂੰ ਦਿਖਾ ਦਿੰਨੇ ਆ ਜਾ ਕੇ। ਹੁਣ ਚੱਲਾਂਗੇ ਰੋਟੀ ਰਾਟੀ ਖਾ ਕੇ। ਆਹ ਕਰੀਏ ਮਿੱਤਰੋ ਕੱਲ ਸਫਾਈ, ਇੱਧਰ ਬਾਲਣ ਬੁਲਣ ਸੈੱਟ ਕਰਤਾ ਸਾਰਾ। ਤੇ ਆਹ ਬਾਥਰੂਮ ਬਣੇ ਹੋਏ ਆ ਇੱਧਰ ਲੇਡੀਜ਼ ਤੇ ਜੈਂਟਸ ਦਾ। ਆਹ ਵਿਖਾਉਂਦੇ ਤੁਹਾਨੂੰ, ਕੱਲ ਸਫਾਈ ਕੀਤੀ ਸਾਰੀ। ਆਹ ਦੇਖੋ, ਤੇ ਧੁੰਦ ਬਹੁਤ ਹੈ। ਆਹ ਦੇਖੋ, ਸਾਰੀ ਕਿਰਾਇਆ ਕਰੂਆ ਮਾਰ ਕੇ ਵਧੀਆ ਬਣਾਤੀ। ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਹੈ? ਤੇ ਨਿਰਮਲ ਢਾਬਾਂ ਤੋਂ, ਤੇ ਅੱਜ ਕਰਦੇ ਸੀ ਸਫਾਈ ਪਿੰਡ ਢਾਬਾਂ ਦੇ ਵਿੱਚ, ਵਾਰਡ ਨੰਬਰ ਉੱਨੀ 'ਚ। ਆਹ ਦੇਖੋ, ਸਫਾਈ ਲੱਗੇ ਪਏ ਕਰਨ। ਫੌਜੀ ਦਿਖਾਉਣੇ ਆ ਤੁਹਾਨੂੰ। ਆਹ ਇੱਕ ਇੱਧਰ ਗੁਰਦੁਆਰਾ ਤੇ ਇੱਧਰ ਬਾਬੇ ਰੈਗਰ ਦੀ ਸਮਾਧ ਹੈ। ਤੇ ਆਹ ਲੈ ਕਸੀਆ ਫੜੀ ਬਸ ਕੇ।
ਆ ਬੱਠਲ ਜਿਹਾ ਪਰੇ ਰੱਖ ਲਓ ਪੁੱਤ, ਕੋਈ ਗਲੀ ਦਾਲ ਚੋਲ ਵਾਲੀ ਆ ਜਾਂਦੀਆਂ ਇੱਧਰ ਉੱਧਰ ਹੋ ਜਾਂਦੇ।